ਰੇਨੇ ਜੋਸ਼ੀਲਡਾ ਨਾਂ ਦੀ ਇੱਕ ਕੁੜੀ ਆ, ਰੇਨੇ ਜੋਸ਼ੀਲਡਾ ਚੇਨਈ ਦੀ ਇੱਕ IT company ਦੇ ਵਿੱਚ ਕੰਮ ਕਰਦੀ ਸੀ। ਇਹ ਹੁਣੇ-ਹੁਣੇ ਸੀ ਹੋਈ ਆ, ਪਹਿਲਾਂ ਤਾਂ ਹੈ ਹੀ ਸੀ। ਰੇਨੇ ਜੋਸ਼ੀਲਡਾ ਨੇ ਇੱਕ ਧਿੱਤ ਐਸੀ ਕੀਤੀ, ਕਰਤੂਤ ਐਸੀ ਕੀਤੀ, ਬਦਲਾ ਲਊ ਭਾਵਨਾ ਇਹਦੇ ਮਨ ਦੇ ਵਿੱਚ ਐਸੀ ਆ, ਇੱਕ ਤਰਫਾ ਪਿਆਰ ਦੇ ਵਿੱਚ ਐਸੀ ਡੁੱਬੀ ਪਈ ਆ। ਇਹਨੇ ਇੱਕ ਮੁੰਡੇ ਨੂੰ ਫਸਾਉਣ ਦੀ ਖਾਤਰ ਇਹੋ ਜਿਹੀਆਂ ਕਤਿੱਤਾਂ, ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਕੀਤੀਆਂ ਵੀ ਕੁੱਲ ਦੁਨੀਆ ਦੇ ਵਿੱਚ ਇਹਦੀ ਚਰਚਾ ਹੋਈ ਆ ਕਿ ਇਹੋ ਜਿਹੀ ਜਵਾਨੀ ਵੀ ਹੁੰਦੀ ਆ, ਕੁੜੀਆਂ ਜਾਂ ਮੁੰਡੇ ਇਹੋ ਜਿਹੇ ਵੀ ਹੁੰਦੇ ਆ ਵੀ ਆਪਾਂ ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ ਸੁਣਦੇ ਵੀ ਭਾਈ ਇੱਕ ਤਰਫਾ ਪਿਆਰ ਦੇ ਵਿੱਚ ਜਾਂ ਪਿਆਰ ਦੇ ਵਿੱਚ ਧੋਖਾ ਖਾਣ ਵਾਲੇ ਕਿਵੇਂ ਬਦਲਾ ਲਊ ਬਿਰਤੀ ਦੇ ਬਣ ਜਾਂਦੇ ਆ। ਪਰ ਇਸ ਕੁੜੀ ਦੀ ਕਰਤੂਤ ਤੁਸੀਂ ਜਾਣ ਕੇ ਹੈਰਾਨ ਹੋ ਜਾਣਾ ਕਿ ਇਹੋ ਜਿਹੇ ਲੋਕ ਵੀ ਭਾਰਤ ਦੀ ਧਰਤੀ ਦੇ ਉੱਤੇ ਵਸਦੇ ਆ। ਰੇਨੇ ਜੋਸ਼ੀਲਡਾ ਨਾਂ ਦੀ ਇਹ ਕੁੜੀ ਚੰਗੇ ਅਹੁਦੇ ਦੇ ਉੱਤੇ ਆ, ਇੱਕ ਕੰਪਨੀ ਦੇ ਵਿੱਚ ਇੰਜੀਨੀਅਰ ਦੇ ਤੌਰ ਦੇ ਉੱਤੇ ਕੰਮ ਕਰਦੀ ਆ। ਇਹਦੇ ਨਾਲ ਹੀ ਦਫ਼ਤਰ ਦੇ ਵਿੱਚ ਇੱਕ ਹੋਰ ਮੁੰਡਾ ਕੰਮ ਕਰਦਾ, ਜਿਹਨੂੰ ਇਹ ਇੱਕ ਪਾਸੜ ਪਿਆਰ ਕਰਦੀ ਆ, ਪਰ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂਗਾ। ਇਹ ਉਹਨੂੰ ਪਿਆਰ ਕਰਦੀ ਆ, ਪਰ ਉਸ ਮੁੰਡੇ ਨੇ ਇਸੇ ਸਾਲ ਵੀਹ ਸੌ ਪੱਚੀ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਇਹਦੇ ਮਨ ਦੇ ਵਿੱਚ ਬਦਲਾ ਲਊ ਭਾਵਨਾ ਆ ਗਈ। ਫਿਰ ਇਹਨੇ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਉਸ ਮੁੰਡੇ ਨੂੰ ਬਦਨਾਮ ਕਰਨ ਦੇ ਲਈ, ਉਸ ਮੁੰਡੇ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ, ਉਹਦਾ ਭਵਿੱਖ ਬਰਬਾਦ ਹੋ ਜੇ, ਉਹ ਚਾਲਾਂ ਚੱਲੀਆਂ, ਜਿਹਦੇ ਕਰਕੇ ਇਹ ਹੁਣ ਖੁਦ ਹੀ ਫਸ ਗਈ ਹੈ ਤੇ ਇਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹੁਣ ਜੇ ਤੁਹਾਨੂੰ ਇਹ ਗੱਲ ਕਵਾਂ ਜੀ ਕਿ ਇਹਦਾ ਸਬੰਧ ਬਾਰਾਂ ਜੂਨ ਨੂੰ ਕ੍ਰੈਸ਼ ਹੋਏ ਅਹਿਮਦਾਬਾਦ ਦੇ ਵਿੱਚ AIR INDIA ਦੇ ਜਹਾਜ਼ ਨਾਲ ਸਬੰਧ ਹੈ ਇਹਦਾ, ਤੁਸੀਂ ਹੈਰਾਨ ਰਹਿ ਜਾਣਾ। ਇਹਨੇ ਈਮੇਲ ਇਹ ਵੀ ਕੀਤੀ ਕਿ ਭਾਈ ਜਿਹੜਾ ਬਾਰਾਂ ਜੂਨ ਨੂੰ AIR INDIA ਦਾ ਜਹਾਜ਼ ਕ੍ਰੈਸ਼ ਹੋਇਆ, ਉਹ ਵੀ ਅਸੀਂ ਕਰਵਾਇਆ। ਇਹਨੇ ਈਮੇਲ ਕੀਤੀ ਜਿਹੜੀ ਅਧਿਕਾਰੀਆਂ ਨੂੰ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਕੱਲ AIR INDIA ਦਾ ਜਹਾਜ਼ ਕ੍ਰੈਸ਼ ਕੀਤਾ, ਹਾਦਸਾਗ੍ਰਸਤ ਕੀਤਾ, ਤੁਹਾਨੂੰ ਲੱਗਾ ਕਿ ਇਹ ਇੱਕ ਧੋਖਾ, ਹੁਣ ਤੁਹਾਨੂੰ ਪਤਾ ਲੱਗਾ ਕਿ ਅਸੀਂ ਇਸ ਮਸਲੇ 'ਚ ਕਿੰਨੇ ਗੰਭੀਰ ਆ। ਜਦੋਂ ਕਿਸੇ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੋਵੇ ਕਿ ਜਹਾਜ਼ ਵੀ ਅਸੀਂ ਕ੍ਰੈਸ਼ ਕਰਵਾਇਆ, ਤੁਸੀਂ ਦੇਖੋ ਵੀ ਇਹ ਦੇਸ਼ ਦੀ ਕਿੰਨੀ ਵੱਡੀ ਖਬਰ ਬਣਦੀ ਆ। ਇਸ ਕੁੜੀ ਨੇ ਆਪਣੇ ਉਸ ਇੱਕ ਤਰਫਾ ਪਿਆਰ ਨੂੰ ਸਬਕ ਸਿਖਾਉਣ ਦੇ ਲਈ, ਬਦਲਾ ਲੈਣ ਦੇ ਲਈ ਉਹਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਈਮੇਲ ਆਈਡੀਆਂ ਬਣਾਈਆਂ ਉਹਦੇ ਨਾਂ ਦੇ ਉੱਤੇ, ਤਾਂ ਜੋ ਫਸੂਗਾ ਇਹ। ਇਹਨੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਈਮੇਲਾਂ ਕੀਤੀਆਂ। ਕਿਤੇ ਇਹ ਈਮੇਲ ਕਰ ਦਿੰਦੀ ਸੀ ਕਿ ਸਕੂਲ ਉਡਾ ਦੇਣਾ, ਕਿਤੇ ਈਮੇਲ ਕਰ ਦਿੰਦੀ ਸੀ ਕਿ ਅਸੀਂ AIR INDIA ਦੀ ਜਾਂ ਕੋਈ ਫਲਾਣੀ ਫਲਾਈਟ ਉਡਾ ਦੇਣੀ ਆ, ਕਦੇ ਕਰ ਦਿੰਦੀ ਸੀ ਕਿ ਭਾਈ ਅਸੀਂ ਕਾਲਜ ਜਾਂ ਯੂਨੀਵਰਸਿਟੀ ਉਡਾ ਦੇਣੀ ਆ। ਇਸ ਕੁੜੀ ਦੀਆਂ ਈਮੇਲਾਂ ਦੇ ਕਰਕੇ ਤੇ ਜਿੱਥੇ-ਜਿੱਥੇ ਵੀ ਇਹ ਖਬਰਾਂ ਜਾਂਦੀਆਂ ਸੀ ਵੀ ਭਾਈ ਉੱਥੇ ਸਿਕਿਉਰਿਟੀ ਟਾਈਟ ਕਰਨੀ ਪੈਂਦੀ ਸੀ ਵੀ ਕਿਤੇ ਸੱਚੀ ਮੁੱਚੀ ਨਾ ਧਮਾਕਾ ਹੋ ਜੇ, ਇੱਥੇ ਕੋਈ ਨਾ ਕੋਈ ਆਹ ਵਾਪਰ ਨਾ ਜਾਵੇ। ਪਰ ਇਹ ਸਾਰਾ ਕੁਝ ਇਹ ਬਦਲਾ ਲੈਣ ਦੇ ਲਈ ਕਰਦੀ ਸੀ। ਉਸ ਮੁੰਡੇ ਨੂੰ ਕੁਝ ਨਹੀਂ ਪਤਾ, ਪਰ ਉਸ ਮੁੰਡੇ ਦੇ ਨਾਂ ਦੇ ਉੱਤੇ ਈਮੇਲਾਂ ਬਣਾ ਬਣਾ ਕੇ ਈਮੇਲਾਂ ਲਗਾਤਾਰ ਕਰੀ ਜਾਂਦੀ ਸੀ ਵੀ ਪੁਲਿਸ ਫੜੂਗੀ ਤਾਂ ਇਸ ਬੰਦੇ ਨੂੰ ਫੜੂਗੀ।
ਇੱਕੋ ਨਾਂ ਦੇ ਉੱਤੇ ਈਮੇਲਾਂ ਵੱਖ-ਵੱਖ ਐਡਰੈਸਾਂ ਤੋਂ ਇਹ ਕਰਦੀ ਸੀ। ਤੇ ਹੁਣ ਪੁਲਿਸ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇਹ ਤਾਂ ਰੇਨੇ ਜੋਸ਼ੀਲਡਾ ਨਾਂ ਦੀ ਕੁੜੀ ਆ, ਤਾਂ ਉਹਨੂੰ ਫਿਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਸੀਂ ਦੇਖੋ ਵੀ ਇਹ ਕਿੰਨੀ ਵੱਡੀ ਖਬਰ ਆ, ਕਿੰਨੀ ਵੱਡੀ ਘਟਨਾ ਹੈਗੀ ਆ। ਇਸ ਕੁੜੀ ਨੇ ਵੱਖ-ਵੱਖ ਸਕੂਲਾਂ, ਇੱਕ ਮੈਡੀਕਲ ਕਾਲਜ ਤੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਸਮੇਤ ਜਿਹੜੇ ਉਹ ਕੁੱਲ ਇੱਕੀ ਈਮੇਲ ਕੀਤੀਆਂ ਜੀ। ਇੱਕੀ ਈਮੇਲ ਕੀਤੀਆਂ, ਇੱਕ ਦੋ ਤਿੰਨ ਨਹੀਂ। ਇਹ ਕੁੜੀ ਹੈ ਜਿਹੜੀ ਉਹ ਡਾਰਕ ਵੈਬ ਦੀ ਵਰਤੋਂ ਕਰਦੀ ਹੁੰਦੀ ਸੀ। ਕੋਈ ਤਕਨੀਕੀ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਜਿਹਦੇ ਬਾਰੇ ਮੈਨੂੰ ਤੁਹਾਨੂੰ ਘੱਟ ਜਾਣਕਾਰੀ ਹੋਵੇ, ਤਾਂ ਜੋ ਇਹ ਫੜੀ ਨਾ ਜਾਵੇ, ਤਾਂ ਜੋ ਇਹਦੇ ਬਾਰੇ ਪਤਾ ਨਾ ਲੱਗੇ ਵੀ ਭਾਈ ਇਹ ਕਿਹੜੇ ਐਡਰੈਸ ਤੋਂ ਕਰਦੀ ਹੈ, ਇਹ ਕਿਹੜੇ ਪਤੇ ਤੋਂ ਕਰਦੀ ਹੈ, ਇਹ ਇੰਟਰਨੈਟ ਦੇ ਕਿਹੜੇ ਕਨੈਕਸ਼ਨ ਤੋਂ ਕਰਦੀ ਹੈ। ਪਰ ਪੁਲਿਸ ਨੇ ਕੜੀ ਨਾਲ ਕੜੀ ਜੋੜੀ ਤੇ ਹੌਲੀ ਹੌਲੀ ਗੱਲ ਇਹਦੇ ਤੇ ਪਹੁੰਚ ਗਈ ਹੈ ਤੇ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਹਨੇ ਮੰਨ ਲਿਆ ਕਿ ਮੈਂ ਇਹ ਲੱਛਣ ਕੀਤੇ ਹਨ, ਮੈਂ ਇਹ ਸਾਰਾ ਕੁਝ ਕੀਤਾ ਹੈ। ਭਾਰਤ ਦੇ ਵਿੱਚ ਆਹ ਕੁਝ ਵੀ ਹੁੰਦਾ, ਕੁੜੀਆਂ ਤੇ ਮੁੰਡਿਆਂ ਦਾ ਇੱਕ ਹਿੱਸਾ ਆਹ ਕਰਤੂਤਾਂ ਵੀ ਕਰਦਾ। ਤੁਹਾਨੂੰ ਚੇਤੇ ਹੋਣਾ ਵੀ ਸ਼ਾਇਦ ਪਿਛਲੇ ਸਾਲ ਦੀ ਗੱਲ ਆ, ਕੁੜੀਆਂ ਨੂੰ ਮੁੰਡਿਆਂ ਨੇ ਰੱਖਿਆ ਸੀ, ਉਹ ਕਿਤੇ ਘੁੰਮਣ ਗਏ ਸੀ ਤੇ ਕੁੜੀਆਂ ਕਹਿੰਦੀਆਂ ਜੀ ਕਿ ਹੁਣ ਅਸੀਂ ਆਪਣੇ ਸ਼ਹਿਰ ਵੱਲ ਜਾਣਾ। ਕੁੜੀਆਂ ਦੀ ਫਲਾਈਟ ਹੋਈ ਸੀ, ਦੋ ਕੁੜੀਆਂ ਸੀ ਤੇ ਮੁੰਡੇ ਨੇ ਪਤਾ ਲੱਗਾ ਜੀ ਕਿ ਉਸ ਏਅਰਲਾਈਨ ਦੇ ਦਫ਼ਤਰ ਦੇ ਵਿੱਚ ਫੋਨ ਕਰਤਾ ਸੀਗਾ ਕਿ ਭਾਈ ਇਹਦੇ ਵਿੱਚ ਬੰਬ ਆ ਤੇ ਇਹ ਉੱਡੇ ਨਾ। ਉਹ ਇਸ ਕਰਕੇ ਕੀਤਾ ਵੀ ਭਾਈ ਇਹ ਕੁੜੀਆਂ ਅੱਜ ਫਲਾਈਟ ਲੈ ਕੇ ਚਲੀਆਂ ਨਾ ਜਾਣ ਕਿਤੇ। ਉਸ ਤੋਂ ਬਾਅਦ ਭਾਈ ਹਫੜਾ ਦਫੜੀ ਮਚ ਗਈ, ਤਾਰ ਨਾਲ ਤਾਰ ਜੁੜੀ ਵੀ ਭਾਈ ਕਿੱਥੋਂ ਫੋਨ ਆਇਆ, ਸਾਰਾ ਕੁਝ ਟਰੇਸ ਹੋਇਆ ਤੇ ਜਦੋਂ ਮੁੰਡਾ ਚੱਕ ਲਿਆ ਤੇ ਫਿਰ ਪਤਾ ਲੱਗਾ ਵੀ ਭਾਈ ਇਹ ਤਾਂ ਇਹਨਾਂ ਕੁੜੀਆਂ ਦੇ ਵਿੱਚੋਂ ਇੱਕ ਦਾ ਸਾਥੀ ਆ। ਇਹ ਕੁੜੀਆਂ ਇਹਨਾਂ ਦੇ ਕੋਲੇ ਜਾਂ ਆਪਣੇ ਮੁੰਡੇ ਸਾਥੀਆਂ ਦੇ ਕੋਲੇ ਰਹਿ ਕੇ ਗਈਆਂ, ਦੋ ਤਿੰਨ ਚਾਰ ਰਾਤਾਂ ਇਹ ਘੁੰਮਣ ਫਿਰਨ ਗਏ ਸੀਗੇ। ਹੁਣ ਇਹ ਜਦੋਂ ਚੱਲੀਆਂ ਸੀ ਤਾਂ ਮੁੰਡੇ ਦਾ ਮਨ ਕਰਦਾ ਸੀ ਕਿ ਅੱਜ ਫੇਰ ਰੁਕ ਜਾਣ ਇਹ, ਅੱਜ ਇਹਨਾਂ ਦੀ ਫਲਾਈਟ ਕੈਂਸਲ ਹੋ ਜੇ। ਉਹਨੇ ਆਹ ਕਰਤੂਤ ਕੀਤੀ। ਇਹ ਕੁਝ ਵੀ ਚੱਲਦਾ। ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਭਾਰਤ ਦੇ ਵਿੱਚੋਂ ਖਬਰਾਂ ਕਿਹੋ ਜਿਹੀਆਂ ਆਉਂਦੀਆਂ? ਕਦੇ ਖਬਰ ਆਉਂਦੀ ਜੀ ਕਿ ਫਲਾਣੀ ਥਾਂ ਦੇ ਉੱਤੇ ਦੋ ਬੱਚਿਆਂ ਦੀ ਮਾਂ ਭੱਜ ਗਈ, ਕਦੇ ਖਬਰ ਆਉਂਦੀ ਕਿ ਤਿੰਨ ਬੱਚਿਆਂ ਦਾ ਬਾਪ ਭੱਜ ਗਿਆ ਕਿਸੇ ਦੇ ਨਾਲ, ਕਦੇ ਖਬਰ ਆਉਂਦੀ ਜੀ ਕਿ ਚਾਚੀ ਭਤੀਜੇ ਨਾਲ ਭੱਜ ਗਈ, ਕਦੇ ਖਬਰ ਆਉਂਦੀ ਜੀ ਕਿ ਹੋਣ ਵਾਲੀ ਸੱਸ ਆ ਜਿਹੜੀ ਉਹ ਹੋਣ ਵਾਲੇ ਜਵਾਈ ਨਾਲ ਭੱਜ ਗਈ। ਆਹ ਖਬਰਾਂ ਪੜ੍ਹ ਪੜ੍ਹ ਕੇ ਸੱਚੀ ਮੁੱਚੀ ਹੈਰਾਨੀ ਹੁੰਦੀ ਹੈ ਕਿ ਅਸੀਂ ਤਾਂ ਸੋਹਲੇ ਇਸ ਗੱਲ ਦੇ ਗਾਉਂਦੇ ਕਿ ਭਾਰਤ ਸੰਸਕ੍ਰਿਤੀ ਪੱਖੋਂ ਬਹੁਤ ਮਜ਼ਬੂਤ ਹੈ, ਸਾਡਾ ਸੱਭਿਆਚਾਰ ਬਹੁਤ ਅਮੀਰ ਹੈ, ਅਸੀਂ ਤਾਂ ਜੀ ਗੁਣੀ ਗਿਆਨੀ ਬਹੁਤ ਆ, ਸਾਡੇ ਅੰਦਰ ਤਾਂ ਬਹੁਤ ਚੀਜ਼ਾਂ ਦਾ ਵਾਸ ਹੈ ਕਿ ਭਾਈ ਅਸੀਂ ਤਾਂ ਸੱਭਿਅਕ ਹੋਣਾ ਤੇ ਅਸੀਂ ਤਾਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਤੇ ਅਸੀਂ ਭਾਰਤ ਦੀ ਤਰੱਕੀ 'ਚ ਯੋਗਦਾਨ ਪਾਉਣ ਵਾਲੇ ਆ, ਸਾਨੂੰ ਵਿਰਾਸਤ ਦੇ ਵਿੱਚ, ਜੀਨਸ ਦੇ ਵਿੱਚ ਬੜੀਆਂ ਚੰਗੀਆਂ ਚੀਜ਼ਾਂ ਮਿਲੀਆਂ। ਆਹ ਭਾਰਤ ਦੇ ਵਿੱਚ ਕੀ ਚੱਲਿਆ? ਇਹ ਜੋ ਹੁਣ ਭਾਰਤ ਦੇ ਵਿੱਚ ਹੋ ਰਿਹਾ, ਇਹ ਜਿਹੜੇ ਸਿਰਫਿਰੇ ਜੇ ਲੰਡੂ ਜੇ ਆਸ਼ਿਕ ਆ ਜਿਹੜੇ, ਜਿਹੜਾ ਕੁਝ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਉਹਦੇ ਕਰਕੇ ਬੇਕਸੂਰ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ ਵੀ ਜਿਹੜੀ ਇਹ ਰੇਨੇ ਜੋਸ਼ੀਲਡਾ ਦੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਆ, ਇਹਨੇ ਤਾਂ ਕਹਤਾ ਜੀ ਕਿ ਜਹਾਜ਼ ਮੈਂ ਕ੍ਰੈਸ਼ ਕੀਤਾ, ਪਰ ਏਜੰਸੀਆਂ ਦੇ ਉੱਤੇ ਕੀ ਬਣੀ ਹੋਊਗੀ, ਉਹਨਾਂ ਏਜੰਸੀਆਂ ਨੇ ਕੀ ਕੁਝ ਬਾਅਦ ਦੇ ਵਿੱਚ ਸੋਚਿਆ ਹੋਣਾ। ਇਹਨੂੰ ਲੱਭਣ ਦੇ ਲਈ ਜਿਹਨੇ ਇੱਕੀ ਈਮੇਲਾਂ ਕੀਤੀਆਂ ਆਪਦੀ ਸਿਰਫ ਜ਼ਿੱਦ ਪੁਗਾਉਣ ਦੇ ਲਈ, ਉਸ ਮੁੰਡੇ ਨੂੰ ਫੜਾਉਣ ਦੇ ਲਈ, ਉਸ ਮੁੰਡੇ ਨੂੰ ਸਖਤ ਸਜ਼ਾ ਮਿਲੇ ਇਹਦੇ ਲਈ, ਤੇ ਇਸ ਕੁੜੀ ਦੀ ਮੱਤ ਕੈਸੀ ਹੋਊਗੀ, ਇਹ ਗੱਲ ਸੋਚਣ ਵਿਚਾਰਨ ਵਾਲੀ ਆ। ਮੈਂ ਬਹੁਤ ਹੈਰਾਨ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਵੀ ਭਾਰਤ ਦੇ ਲੋਕਾਂ ਦੇ ਵਿੱਚ ਇੱਕ ਆਹ ਕੂੜ ਕਬਾੜ ਬਿਰਤੀ ਵਾਲੇ ਲੋਕ ਵੀ ਆ। ਮੈਂ ਅਕਸਰ ਇਹ ਗੱਲ ਕਹਿਣਾ ਕਿ ਭਾਰਤ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਜ਼ਿਹਨੀ ਤੌਰ ਦੇ ਉੱਤੇ ਅਪਾਹਜ ਹੋ ਚੁੱਕੇ ਆ। ਤੁਸੀਂ ਕਿਸੇ ਵੀ ਥਾਂ ਤੇ ਖੜ ਕੇ ਦੇਖ ਲਓ, ਬੰਦੇ 'ਚ ਬੰਦਾ ਵੱਜਦਾ, ਲੋਕ ਲੜੀ ਜਾਂਦੇ ਆ, ਸ਼ਬਦਾਂ ਦਾ ਪਤਾ ਕੋਈ ਨਹੀਂ ਕਿਹਦੇ ਲਈ ਕੀ ਵਰਤਣਾ। ਲੋਕ ਕਿਸੇ ਦਾ ਕਿਸੇ ਦੇ ਉੱਤੇ ਲਾਂਭਾ ਮੜ੍ਹੀ ਤੁਰੀ ਜਾਂਦੇ ਆ। ਲੋਕ ਧਾਰਮਿਕ ਵੀ ਕਹਿੰਦੇ ਜੀ ਅਸੀਂ ਹੈਗੇ ਆ ਤੇ ਧਰਮ ਦੇ ਨਾਲ ਸੰਬੰਧ ਵੀ ਉਹਨਾਂ ਦਾ ਕੋਈ ਨਹੀਂਗਾ। ਵੱਡੀ ਗਿਣਤੀ ਦੇ ਵਿੱਚ ਤਾਂ ਇਹੋ ਜਿਹੇ ਲੋਕ ਹੀ ਆ। ਸੱਭਿਅਕ ਮਨੁੱਖ ਕਿੱਥੇ ਆ ਭਾਰਤ ਦੇ ਵਿੱਚੋਂ? ਸੱਭਿਅਕ ਮਨੁੱਖ ਕਿਉਂ ਮੁੱਕ ਰਹੇ ਆ? ਭਾਰਤ ਦੇ ਵਿੱਚ ਜ਼ਿੰਮੇਵਾਰੀਆਂ ਦਾ ਪਾਲਣ ਕਰਨ ਵਾਲੇ ਲੋਕ ਕਿੰਨੇ ਕੁ ਆ? ਭਾਰਤ ਦੇ ਵਿੱਚ ਗੈਰ ਸੱਭਿਅਕ ਲੋਕ, ਅਸੱਭਿਆਚਾਰ ਵਾਲੇ ਲੋਕ ਆ ਜਿਹੜੇ, ਉਹਨਾਂ ਦੀ ਭਰਮਾਰ ਹੋ ਗਈ ਹੈ, ਜਿਹਦੇ ਕਰਕੇ ਅੱਜ ਸਾਡੇ ਇੰਨੇ ਮੰਦੜੇ ਹਾਲ ਆ। ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਸੀਗਾ, ਜਿਹਦੇ ਵਿੱਚ ਦੋ ਸੌ ਸੱਤਰ ਦੇ ਕਰੀਬ ਲੋਕਾਂ ਦੀ ਮੌਤ ਹੋਈ, ਬੇਕਸੂਰ ਲੋਕਾਂ ਦੀ ਮੌਤ ਹੋਈ ਆ, ਉਸ ਜਹਾਜ਼ ਦਾ ਆਪਾਂ ਜਾਣਦੇ ਕਿ ਬਲੈਕ ਬਾਕਸ ਮਿਲ ਗਿਆ ਸੀ। ਬਲੈਕ ਬਾਕਸ ਆ ਨਾ ਜਿਹੜਾ, ਉਹ ਅਸਲ ਦੇ ਵਿੱਚ ਉਹਦੇ ਚ ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਉਹਦੇ ਵਿੱਚ ਇੱਕ ਹੁੰਦੀ ਜੀ ਇੱਕ ਕਾਕਪਿਟ ਜਿਹੜੀ ਹੈਗੀ ਆ, ਉਹਦੇ ਵਿਚਲੀਆਂ ਆਵਾਜ਼ਾਂ ਰਿਕਾਰਡ ਹੁੰਦੀਆਂ, ਇੱਕ ਉਹਦੇ ਵਿੱਚ ਹੋਰ ਡਿਵਾਈਸ ਹੁੰਦੀ ਆ ਜਿਹੜੀ ਜਹਾਜ਼ ਦੇ ਬਾਰੇ ਮੁਕੰਮਲ ਤਕਨੀਕੀ ਜਾਣਕਾਰੀ ਰੱਖਦੀ ਆ। ਪਹਿਲਾਂ ਖਬਰਾਂ ਇਹ ਆਈਆਂ ਸੀ ਕਿ ਜਹਾਜ਼ ਦੇ ਬਲੈਕ ਬਾਕਸ ਵਿਚਲੀਆਂ ਇਹ ਦੋਨੋਂ ਜਿਹੜੀਆਂ ਰਿਕਾਰਡਰ ਆ, ਇਹ ਇੰਨੇ ਕੁ ਸੜ ਗਏ ਆ, ਇਹ ਹੀਟ ਦੇ ਵਿੱਚ ਇੰਨੇ ਆ ਗਏ ਆ, ਭਾਰਤ ਦੇ ਵਿੱਚ ਇਹਦਾ ਡਾਟਾ ਰਿਕਵਰ ਹੀ ਨਹੀਂ ਹੋ ਸਕਦਾ। ਉਦੋਂ ਖਬਰਾਂ ਆਈਆਂ ਸੀ ਕਿ ਭਾਰਤ ਦੇ ਅਧਿਕਾਰੀ ਇਹਨੂੰ ਲੈ ਕੇ ਜਾਣਗੇ ਜੀ ਅਮਰੀਕਾ ਦੇ ਵਿੱਚ, ਉੱਥੇ ਕੋਸ਼ਿਸ਼ ਕੀਤੀ ਜਾਊਗੀ ਵੀ ਡਾਟਾ ਰਿਕਵਰ ਹੋਵੇ। ਪਰ ਹੁਣ ਖਬਰ ਆ ਗਈ ਆ ਕਿ ਇਹਦਾ ਭਾਰਤ ਦੇ ਵਿੱਚ ਹੀ ਡਾਟਾ ਰਿਕਵਰ ਹੋ ਗਿਆ। ਹੁਣ ਇਹਦੇ ਬਾਰੇ ਪਤਾ ਲੱਗ ਜਾਊਗਾ ਕਿ ਭਾਈ ਇਹ ਜਹਾਜ਼ ਕ੍ਰੈਸ਼ ਹੋਣ ਤੋਂ ਪਹਿਲਾਂ ਕੁਝ ਕੁ ਸਕਿੰਟ ਕਿਵੇਂ ਸੀ, ਜਿਹੜੇ ਜਹਾਜ਼ ਦੇ ਕਾਕਪਿਟ ਦੇ ਵਿੱਚ ਪਾਇਲਟ ਆ ਜਾਂ ਜਿਹੜੇ ਹੋਰ ਕਰੂ ਦੇ ਮੈਂਬਰ ਆ, ਉਹਨਾਂ ਨੇ ਆਪਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ। ਜਦੋਂ ਜਹਾਜ਼ ਉੱਡ ਰਿਹਾ ਹੁੰਦਾ, ਸਾਡੀ ਕੱਲੀ-ਕੱਲੀ ਗਤੀਵਿਧੀ ਨੋਟ ਹੋ ਰਹੀ ਹੁੰਦੀ ਹੈ, ਸਾਨੂੰ ਉਹਦੇ ਬਾਰੇ ਗਿਆਨ ਨਹੀਂ ਹੁੰਦਾਗਾ। ਬਲੈਕ ਬਾਕਸ ਦੇ ਵਿੱਚ ਕੱਲੀ-ਕੱਲੀ ਜਾਣਕਾਰੀ ਹੁੰਦੀ ਹੈ। ਉਹ ਕਿੰਨੀ ਉਚਾਈ ਦੇ ਉੱਤੇ ਉੱਡ ਰਿਹਾ, ਉੱਥੇ ਕਿੰਨਾ ਤਾਪਮਾਨ ਅੰਦਰ ਤੇ ਕਿੰਨਾ ਬਾਹਰ ਆ, ਬਾਹਰਲਾ ਮੌਸਮ ਕਿਹੋ ਜਿਹਾ, ਉਹਦੇ 'ਚ ਤੇਲ ਕਿੰਨਾ ਕੁ ਆ, ਉਹਦੇ ਵਿੱਚ ਪਾਇਲਟ ਆਪਸ 'ਚ ਗੱਲਾਂ ਕਿਹੜੀਆਂ ਕਰ ਰਹੇ ਆ, ਜਹਾਜ਼ ਦੇ ਇੰਜਣ ਦੇ ਵਿੱਚ ਤਾਂ ਨਹੀਂ ਕੋਈ ਸਮੱਸਿਆ ਆਈ, ਕੋਈ ਵਾਇਰਿੰਗ ਦੇ ਵਿੱਚ ਤਾਂ ਨਹੀਂ ਸਮੱਸਿਆ ਆਈ, ਉਡਾਨ ਕਿੰਨੇ ਫੁੱਟ ਜਾਂ ਕਿੰਨੇ ਮੀਟਰ ਦੀ ਉਚਾਈ ਦੇ ਉੱਤੇ ਸੀ, ਕਿੰਨੀ ਦੇਰ ਰਨਵੇ ਦੇ ਉੱਤੇ ਦੌੜ ਕੇ ਤੇ ਫਿਰ ਜਹਾਜ਼ ਨੇ ਤਾਂਹ ਨੂੰ ਜਾਣਾ ਸ਼ੁਰੂ ਕੀਤਾ, ਫਿਰ ਜਦੋਂ ਡਿੱਗਣਾ ਸ਼ੁਰੂ ਹੋਇਆ ਜਾਂ ਅੱਗ ਦਾ ਸ਼ਿਕਾਰ ਹੋਇਆ ਤਾਂ ਉਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਹੋਣਗੇ। ਕੜੀ ਨਾਲ ਕੜੀ ਜੋੜ ਕੇ ਫਿਰ ਉਸ ਜਹਾਜ਼ ਕ੍ਰੈਸ਼ ਜਾਂ ਜਦੋਂ ਵੀ ਕਿਤੇ ਵੀ ਕੋਈ ਜਹਾਜ਼ ਹਾਦਸਾਗ੍ਰਸਤ ਹੋਇਆ ਹੋਵੇ, ਉਹਦੇ ਬਾਰੇ ਪਤਾ ਲਾਉਣ ਦੇ ਲਈ ਮਾਹਿਰ ਕੋਸ਼ਿਸ਼ਾਂ ਕਰਦੇ ਆ ਤਾਂ ਜੋ ਭਵਿੱਖ ਦੇ ਵਿੱਚ ਇਦਾਂ ਕੁਝ ਨਾ ਹੋਵੇ। ਇੱਕ ਪਾਸੇ ਇਹ ਗੱਲਾਂ ਲੱਭੀਆਂ ਜਾ ਰਹੀਆਂ, ਦੂਜੇ ਪਾਸੇ ਇਸ ਜਹਾਜ਼ ਨੂੰ ਕ੍ਰੈਸ਼ ਕਰਨ ਦੀਆਂ ਸਿਰਫਰੀਆਂ ਕੁੜੀਆਂ ਜ਼ਿੰਮੇਵਾਰੀ ਲੈ ਰਹੀਆਂ। ਮੈਂ ਸੱਚੀ ਮੁੱਚੀ ਹੈਰਾਨ ਆ। ਮੇਰੀ ਬੇਨਤੀ ਹੈ, ਹਾਲਾਂਕਿ ਕਈ ਬੰਦੇ ਕਹਿ ਦਿੰਦੇ ਵੀ ਤੁਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਉਹਦੇ ਵਿੱਚ ਮੈਂ ਖੁਦ ਨੂੰ ਵੀ ਸ਼ਾਮਲ ਕਰਦਾ ਕਿ ਮੈਂ ਵੀ ਸੱਭਿਅਕ ਰਵਾਂ, ਪਰ ਮੇਰੀ ਬੇਨਤੀ ਹੈ ਕਿ ਸਾਰੇ ਹੀ ਸੱਭਿਅਕ ਰਹੀਏ। ਜਿਹੜੀਆਂ ਸਿਰਫਰੀਆਂ ਗੱਲਾਂ ਕਰਦੇ ਹਾਂ ਜਾਂ ਕਰਦੀਆਂ ਹਨ ਕੁੜੀਆਂ, ਉਹ ਮੁੰਡੇ ਜਾਂ ਕੁੜੀਆਂ, ਉਹ ਧਰਤੀ ਦੇ ਉੱਤੇ ਭਾਰ ਆ। ਭਾਰਤ ਦੇਸ਼ ਇਹੋ ਜਿਹੇ ਖੜਮਸਤੀਆਂ ਕਰਨ ਵਾਲੇ ਵਾਹਿਯਾਤ ਲੋਕਾਂ ਵਾਸਤੇ ਨਹੀਂ ਹੈਗਾ। ਕੋਈ ਵੀ ਧਰਤੀ ਇਹੋ ਜਿਹੇ ਮੂਰਖ ਬੱਤੇ ਲੋਕਾਂ ਵਾਸਤੇ ਨਹੀਂ ਹੁੰਦੀ। ਹਰ ਬੰਦੇ ਨੂੰ ਪੜ੍ਹਨ ਦੀ ਲੋੜ ਹੈ ਇਸ ਵੇਲੇ, ਪੜ੍ਹਾਉਣ ਦੀ ਨਹੀਂ। ਆਪਾਂ ਕਹਿੰਦੇ ਤੂੰ ਆਹ ਸਿੱਖ, ਤੂੰ ਆਹ ਸਿੱਖ, ਤੂੰ ਆਹ ਸਿੱਖ, ਆਪਾਂ ਕਿੰਨਾ ਕੁ ਸਿੱਖੇ ਆ? ਇੱਥੇ ਭਾਰਤ ਦੇ ਵਿੱਚ ਸਮੱਸਿਆ ਹੈ ਜੀ ਕਿ ਹਰ ਬੰਦਾ ਦੂਜੇ ਨੂੰ ਸਮਝਾਈ ਜਾਂਦਾ, ਆਪ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਤੁਸੀਂ ਕਿਸੇ ਵੀ ਧਰਮ ਨਾਲ ਜੁੜੇ ਆ, ਉਹਦੇ ਤੇ ਕਿੰਨਾ ਕੁ ਅਮਲ ਕੀਤਾ? ਇਹ ਸਾਡੇ ਸਿੱਖਾਂ ਸਮੇਤ ਗੱਲ ਕਹਿਣਾ ਮੈਂ, ਹਿੰਦੂਆਂ ਦੀ ਵੀ ਗੱਲ ਕਰਨਾ, ਮੁਸਲਮਾਨਾਂ, ਜੈਨੀਆਂ, ਬੋਧੀਆਂ, ਪਾਰਸੀਆਂ ਦੀ, ਸਾਰਿਆਂ ਦੀ ਕਰਦਾ। ਜਿਹੜੇ ਵੀ ਧਰਮ 'ਚ ਜੁੜੇ ਆ, ਉਹਦੇ ਵਿੱਚ ਕਦੋਂ ਆਖਿਆ ਜੀ ਖਿਲਾਰੇ ਪਾਈ ਜਾਓ ਤੇ ਰੌਲਾ ਪਾਈ ਜਾਓ ਤੇ ਲੜੀ ਜਾਓ ਤੇ ਪਿੱਟੀ ਜਾਓ, ਗਾਲਾਂ ਕੱਢੀ ਚੱਲੋ। ਤੁਸੀਂ ਕਿਸੇ ਵੀ ਕਮਿਊਨਿਟੀ ਦੇ ਨਾਲ ਸੰਬੰਧਿਤ ਹੋ ਸਕਦੇ ਆ, ਆਪਣੀਆਂ ਜ਼ਿੰਮੇਵਾਰੀਆਂ ਕਿੰਨੀ ਕੁ ਨਿਭਾਉਂਦੇ ਆ। ਹਮੇਸ਼ਾ ਉਹਨਾਂ ਦੇਸ਼ਾਂ ਦੇ ਲੋਕਾਂ ਨੂੰ ਹੱਕ ਮਿਲਣੇ ਚਾਹੀਦੇ ਆ ਜਿਹੜੇ ਦੇਸ਼ਾਂ ਦੇ ਲੋਕ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰਦੇ ਆ। ਕੱਲੇ ਚੁਣੇ ਹੋਏ ਲੋਕਾਂ ਦੇ ਕਰਕੇ ਕੋਈ ਦੇਸ਼ ਨਹੀਂ ਸੰਵਰਦਾ। ਗੰਦ ਪਾ ਕੇ ਗੱਲ ਕਹਿਣੀ ਕਿ ਬਾਹਰਲੇ ਮੁਲਕਾਂ 'ਚ ਗੰਦ ਨਹੀਂ ਪੈਂਦਾ, ਕਿਤੇ ਵੀ ਖੜ ਕੇ ਪਿਸ਼ਾਬ ਕਰਨ ਦੇ ਨਾਲ ਇਹ ਗੱਲ ਕਹਿਣੀ ਕਿ ਬਾਹਰਲੇ ਮੁਲਕਾਂ 'ਚ ਇਉਂ ਨਹੀਂ ਹੁੰਦਾ, ਕਿਤੇ ਵੀ ਪਾਣੀ ਦੀ ਬੋਤਲ ਚਲਾ ਕੇ ਮਾਰਨੀ ਆ ਕਰਕੇ ਗੱਡੀ ਦੇ ਵਿੱਚੋਂ ਇਹ ਕਹਿਣਾ ਜੀ ਕਿ ਬਾਹਰਲੇ ਮੁਲਕਾਂ 'ਚ ਐ ਨਹੀਂ ਹੁੰਦਾ, ਹਰ ਥਾਂ ਦੇ ਉੱਤੇ ਘਾਹ ਪੱਟੀ ਜਾਣਾ ਤੇ ਕਹਿਣਾ ਜੀ ਬਾਹਰਲੇ ਮੁਲਕਾਂ 'ਚ ਹਰਿਆਲੀ ਬਹੁਤ ਆ। ਇਹ ਗੱਲਾਂ ਕਹਿਣ ਦੀਆਂ ਸੌਖੀਆਂ, ਤੁਸੀਂ ਉਵੇਂ ਕਰਕੇ ਦਿਖਾਓ। ਸੱਭਿਅਕ ਲੋਕਾਂ ਨੂੰ ਸਲਾਮ ਕਰਦੇ ਆ। ਜਿਹੜੇ ਲੋਕ ਕਿਤਾਬਾਂ ਨਾਲ ਜੁੜੇ ਆ, ਉਹ ਵਾਹਿਯਾਤ ਘੱਟ ਹੁੰਦੇ ਆ। ਆਜੋ ਕਿਤਾਬ ਸੱਭਿਆਚਾਰ ਨਾਲ ਜੁੜ ਗਏ।